ਸਾਰੇ ਜਣੇ ਮਤਲਬ ਇਹ ਧਿਆਨ ਦਿਓ ਜੀ ਕਿ ਬਾਰਾਂ ਵਜੇ ਆਪਣੀ ਕਲਾਸ ਦਾ ਟਾਈਮ ਹੈ, ਤਾਂ ਆਪਾਂ ਸਾਰੇ ਜਣੇ ਅੱਜ ਵੀ ਦੋ ਤਿੰਨ ਜਿਵੇਂ ਲੇਟ ਆਏ, ਤਾਂ ਆਪਾਂ ਸਾਰਿਆਂ ਨੂੰ ਹੀ ਫਿਰ ਟਾਈਮ ਨੂੰ ਸਮਝਣਾ, ਠੀਕ ਹੈ। ਕੁਛ ਕਈ ਸਾਢੇ ਗਿਆਰਾਂ ਦੇ ਆ ਕੇ ਬੈਠੇ ਨੇ, ਤਾਂ ਆਪਾਂ ਬਾਰਾਂ ਵਜੇ ਰਾਈਟ, ਮਤਲਬ ਬਾਰਾਂ ਤੋਂ ਪੰਜ ਜਾਂ ਦਸ ਆਪਾਂ ਸਟਾਰਟ ਕਰ ਦਈਏ। ਇਹ ਗੱਲ ਦਾ ਪੂਰਾ ਪੂਰਾ ਖਿਆਲ ਰੱਖਣਾ। ਦੂਸਰਾ ਨੰਬਰ, ਅਗਰ ਕੋਈ ਤੁਸੀਂ ਤੁਹਾਡੇ 'ਚ ਕੋਈ ਲੇਟ ਹੁੰਦਾ ਪੰਜ ਸੱਤ ਮਿੰਟ ਬੱਸ ਵਗੈਰਾ ਦਾ ਇੱਧਰ ਉੱਧਰ ਹਨਾ, ਤਾਂ ਸਾਨੂੰ ਮਾੜਾ ਜਿਹਾ ਦੱਸ ਦਿਆ ਕਰੋ ਵੀ ਪੰਜ ਮਿੰਟ, ਪੰਜ ਸੱਤ ਮਿੰਟ ਤਾਂ ਆਪਾਂ ਲੇਟ ਕਰ ਸਕਦੇ ਹਾਂ ਕਲਾਸ। ਇਹਦਾ ਮਤਲਬ ਕੀ ਹੈ ਕਿ ਜਦੋਂ ਆਪਾਂ ਸਟਾਰਟਿੰਗ ਤੋਂ ਕਲਾਸ ਨਾਲ ਜੁੜਦੇ ਹਾਂ ਨਾ, ਤਾਂ ਫਿਰ ਆਪਣੀ ਮਤਲਬ ਕੰਸਟਰੇਟ ਜੋ ਚੱਲਦਾ ਦਿਮਾਗ, ਉਹ ਅਟੈਚ ਹੁੰਦਾ ਨਾਲ ਹੀ। ਜੇ ਤੁਸੀਂ ਲੇਟ ਆਓਗੇ, ਮੰਨ ਲਓ ਦਸ ਮਿੰਟਾਂ ਦੀ ਕਲਾਸ ਲੰਘ ਗਈ, ਫਿਰ ਸਮਝ ਨਹੀਂ ਆਉਣੀ, ਫਿਰ ਇਹ ਪ੍ਰੋਬਲਮ ਆਊਗੀ। ਅਗਲੀ ਗੱਲ ਜੀ, ਆਪਾਂ ਨੇ ਕੋਈ ਮਿਸ ਨਹੀਂ ਕਰਨਾ। ਜਿੰਨਾ ਦਿਨ ਮਤਲਬ ਕੋਰਸ ਚੱਲੇਗਾ, ਇੱਕ ਵੀ ਕਲਾਸ ਮਿਸ ਨਹੀਂ ਕਰਨੀ ਤੁਸੀਂ, ਕਿਉਂਕਿ ਆਪਣੀ ਹਰੇਕ ਕਲਾਸ ਇੰਪੋਰਟੈਂਟ ਹੈ। ਇੱਕ ਇੱਕ ਕਲਾਸ, ਇੱਕ ਇੱਕ ਟੌਪਿਕ ਆਪਣਾ ਇੰਪੋਰਟੈਂਟ ਹੈ, ਇਸ ਲਈ ਕਹਿ ਰਹੇ ਹਾਂ। ਹੁਣ ਮੰਨ ਲਓ ਅਸੀਂ ਲੇਟ ਕਿਉਂ ਹੋ ਰਹੇ ਹਾਂ? ਵੇਟ ਕਰੀ ਜਾਂਦੇ ਹਾਂ ਵੀ ਦੋ ਤਿੰਨ ਹਜੇ ਆਏ ਨਹੀਂ। ਦੁੱਖ ਲੱਗਦਾ ਵੀ ਯਾਰ ਐਡੀ ਦੂਰੋਂ ਆਉਂਦੇ ਵੀ ਨੇ ਹਨਾ, ਕੋਰਸ ਉਹਨਾਂ ਦਾ ਪਹਿਲਾਂ ਉਹਨਾਂ ਨੇ ਮਨ ਬਣਾਇਆ ਵੀ ਯਾਰ ਮੈਂ ਕੋਰਸ ਕਰਾਂ, ਦੂਸਰਾ ਫਿਰ ਫੀਸ ਵੀ ਦਿੱਤੀ, ਫਿਰ ਐਡੀ ਦੂਰੋਂ ਆਏ ਵੀ। ਜੇ ਇੱਕ ਦਿਨ ਦੀ ਕਲਾਸ ਇੱਕ ਦਿਨ ਦੀ ਕਲਾਸ ਆਪਣਾ ਬਹੁਤ ਨੁਕਸਾਨ ਕਰੂ, ਅੱਗੇ ਜਾ ਕੇ ਪਤਾ ਚੱਲੂਗਾ। ਜੇ ਆਪਾਂ ਇੱਕ ਦਿਨ ਕਲਾਸ ਮਿਸ ਕਰਾਂਗੇ ਤਾਂ ਆਪਣਾ ਦੋ ਤਿੰਨ ਦਿਨਾਂ ਦਾ ਨੁਕਸਾਨ ਹੋਊ। ਕਿਉਂ? ਜਿਹਨੇ ਅੱਜ ਕਲਾਸ ਮਿਸ ਕਰਤੀ, ਉਹਨੂੰ ਕੱਲ੍ਹ ਨੂੰ ਨਹੀਂ ਸਮਝ ਆਉਣਾ, ਠੀਕ ਹੈ ਜੀ। ਕੱਲ੍ਹ ਮੈਂ ਕਿਉਂਕਿ ਕਿਹਾ ਸੀ, ਕਿਉਂਕਿ ਆਪਣਾ ਜਿਹੜਾ ਸਿੰਗਲ ਕੈਂਡਲ ਸਟਿਕ ਪੈਟਰਨ ਆ, ਉਹ ਕੱਲ੍ਹ ਕੰਪਲੀਟ ਹੋ ਚੁੱਕਿਆ ਸੀ, ਖਤਮ ਹੋ ਚੁੱਕਿਆ ਸੀ। ਅੱਜ ਆਪਣਾ ਡਬਲ ਕੈਂਡਲ ਸਟਿਕ ਪੈਟਰਨ ਚੱਲੂਗਾ। ਹੁਣ ਇਹ ਨਵਾਂ ਟੌਪਿਕ ਥੋੜ੍ਹਾ ਜਿਹਾ ਮਤਲਬ ਉਹਦੇ ਨਾਲ ਸਾਰੇ ਅਟੈਚ ਹੁੰਦੇ, ਇਸ ਲਈ ਚਲੋ ਸਾਰਿਆਂ ਲਈ ਕਹਿਤਾ ਵੀ ਆਪਾਂ ਕਲਾਸ ਬਿਲਕੁਲ ਮਿਸ ਨਹੀਂ ਕਰਨੀ। ਜੇ ਆਪਾਂ ਇੱਕ ਦਿਨ ਕਲਾਸ ਮਿਸ ਕਰਾਂਗੇ ਤਾਂ ਦੋ ਤਿੰਨ ਦਿਨਾਂ ਦਾ ਆਪਣਾ ਨੁਕਸਾਨ ਹੋਊਗਾ, ਇਹ ਦਿਮਾਗ 'ਚ ਬਿਠਾ ਕੇ ਚੱਲਣਾ, ਠੀਕ ਹੈ ਜੀ। ਤੇ ਅਗਲੀ ਗੱਲ ਜੀ, ਜੋ ਆਪਾਂ ਇੱਥੇ ਕਰਾਉਣੇ ਆ, ਕਈ ਵਾਰ ਅਸੀਂ YouTube ਤੇ ਵੀਡੀਓ ਪਾ ਦਿੰਦੇ ਆ, ਕੱਲ੍ਹ ਪਰਸੋਂ ਦੀਆਂ ਵੀ ਪਾਈਆਂ ਹੋਈਆਂ ਨੇ, ਤਾਂ ਉੱਥੋਂ ਵੀ ਆਪਾਂ ਦੇਖ ਸਕਦੇ ਹਾਂ। ਉਹਦੇ ਨਾਲ ਕੀ ਹੋਊ, ਦੇਖਣਾ ਆਪਣੇ ਚੈਨਲ ਤੋਂ ਹੀ ਹੈ, ਕਿਉਂਕਿ ਜੇ ਆਪਾਂ ਹੋਰ ਕਿਸੇ ਬੰਦੇ ਨੂੰ ਸੁਣਾਂਗੇ ਤਾਂ ਫਿਰ ਕਨਫਿਊਜ਼ ਹੋ ਜਾਂਗੇ। ਇਹ ਤੋਂ ਦੇਖਾਂਗੇ, ਜਿਹੜੀ ਚੀਜ਼ ਆਪਾਂ ਇੱਥੇ ਕਰਕੇ ਗਏ ਉਹੀ ਉਹਤੇ ਰਿਪੀਟ ਹੋਇਆ ਹੋਇਆ, ਠੀਕ ਹੈ ਜੀ। ਜੇ ਤੁਹਾਡਾ ਕੋਈ ਮੰਨ ਲਓ ਨੋਟ ਕਰਨ ਨੂੰ ਕੋਈ ਚੀਜ਼ ਰਹਿ ਗਈ, ਤਾਂ ਤੁਸੀਂ ਉਹਨੂੰ ਸੁਣ ਕੇ ਦੇਖ ਕੇ ਦੁਬਾਰੇ ਨੋਟ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਚਲੋ ਅੱਜ ਆਪਾਂ ਜੁੜਦੇ ਹਾਂ ਕਲਾਸ ਨਾਲ, ਜਿਹੜੀ ਅੱਜ ਦੀ ਆਪਣੀ ਕਲਾਸ ਹੈ।
ਇੱਕ ਜੀ
ਸਿੰਘ
ਜਿਹੜਾ ਮਾਰੂ ਬੋਜੂ ਕੈਂਡਲ ਸੀ ਜੀ, ਇਹ ਸਮਝ ਨਹੀਂ ਆਇਆ ਸੀ।
ਹਾਂਜੀ, ਮਾਰੂਬੋਜੂ ਕੈਂਡਲ ਦੀ ਜਿਹੜੀ ਪਹਿਚਾਣ ਹੈ, ਉਹ ਇਹ ਹੈ ਵੀ ਉਹਦੀ ਵਿਗ ਨਹੀਂ ਹੁੰਦੀ। ਪਹਿਲਾ ਨੰਬਰ, ਸਿੰਪਲ ਇੱਕ ਕੈਂਡਲ ਹੁੰਦੀ ਹੈ ਮਾਰੂਬੋਜੂ। ਜਿਵੇਂ ਮੰਨ ਲਓ ਆ ਮੈਂ ਟਰੇ ਇੱਥੇ ਆ ਇੱਕ ਮਾਰੂਬੋਜੂ ਕੈਂਡਲ ਹੈ, ਇਹਦਾ ਕਲਰ ਗ੍ਰੀਨ ਵੀ ਹੋ ਸਕਦਾ, ਇਹਦਾ ਕਲਰ ਰੈੱਡ ਵੀ ਹੋ ਸਕਦਾ, ਠੀਕ ਹੈ। ਵੈਸੇ ਕੱਲ ਦੀ ਸੈਂਪੀ ਪਾਈ ਹੋਈ ਆ ਉਹ।
ਇੱਕ ਚੀਜ਼ ਮੈਂ ਹੋਰ ਦਿਖਾ ਦਿੰਦਾ ਤੁਹਾਨੂੰ ਮਾੜਾ ਜਿਹਾ, ਇੱਕ ਮਿੰਟ। ਆਪਾਂ ਕੱਲ ਹੀ ਸਿੱਖੀ ਹੈ ਨਾ ਮਾਰੂਬੋਜੂ ਕੈਂਡਲ। ਆਹ ਦੇਖੋ, ਕੱਲ ਕਿੰਨੇ ਵਜੇ ਬਣੀ ਹੈ ਇਹ ਕੈਂਡਲ? ਤਿੰਨ ਵਜੇ। ਆਪਾਂ ਕਿਹਾ ਸੀ ਜੇ ਤਿੰਨ ਵਜੇ ਤੋਂ ਬਾਅਦ ਬਣੇ, ਤਿੰਨ ਵਜੇ ਇਹ ਕੈਂਡਲ ਬਣ ਗਈ, ਆਹ ਵਾਲੀ ਕੈਂਡਲ ਦੇਖ ਰਹੇ ਹੋ।
ਤਿੰਨ ਵਜੇ।
ਇਹਦਾ ਕੀ ਕਿਹਾ ਸੀ ਵੀ ਜੇ ਰੈੱਡ ਬਣੂ ਤਾਂ ਅਗਲੇ ਦਿਨ ਦਾ ਵਿਊ ਦੇਖ ਸਕਦੇ ਹੋ, ਮਾਰਕੀਟ ਡਾਊਨ ਖੁੱਲ ਸਕਦੀ ਹੈ। ਤੇ ਅੱਜ ਦੇਖ ਲਓ ਕਿੰਨੀ ਮਾਰਕੀਟ ਡਾਊਨ ਖੁੱਲੀ ਆ। ਖੁੱਲਣ ਸਾਰ ਜਿਵੇਂ ਇੱਥੇ ਮੁੰਡਾ ਬੈਠਾ ਵੀ ਆ, ਉਹ ਕਿੱਧਰ ਗਿਆ ਉਹ ਤਾਮਿਲਨਾਡੂ ਵਾਲਾ, ਉਹਨੇ ਮੰਨ ਲਓ ਟ੍ਰੇਡ ਬਣਾਈ ਸੀ ਕੱਲ ਇੱਥੇ, ਅੱਜ ਖੁੱਲਣ ਸਾਰ ਇੱਕ ਲੋਟ ਤੋਂ ਉਹਨੂੰ ਬੱਤੀ ਸੌ ਰੁਪਏ ਦਾ ਪ੍ਰੋਫਿਟ ਸੀਗਾ, ਮਤਲਬ ਨੌ ਪੰਦਰਾਂ ਤੇ। ਇਹ ਚੀਜ਼ ਹੁੰਦੀ ਆ, ਜੇ ਇਹ ਬਣਦੀ ਗ੍ਰੀਨ ਤਿੰਨ ਵਜੇ ਤੋਂ ਬਾਅਦ ਤਾਂ ਆਪਾਂ ਉੱਪਰ ਵੱਲ ਦਾ ਵਿਊ ਦੇਖਦੇ, ਦੂਜੇ ਦਿਨ ਦਾ ਵਿਊ ਬਾਰੇ ਜਿਹੜੀ ਤੁਹਾਨੂੰ ਕੱਲ ਗੱਲ ਦੱਸੀ ਸੀ, ਇਹ ਚੀਜ਼ ਨੂੰ ਦੇਖਣੀ ਹੁੰਦੀ ਆ ਤਿੰਨ ਵਜੇ ਤੋਂ ਬਾਅਦ ਜਦੋਂ ਵੀ ਮਾਰਕੀਟ ਦੇ ਵਿੱਚ ਬਣੇ।
ਇਹ ਪੁਆਇੰਟ ਕਰ ਲਿਆ ਸੀ ਨੋਟ ਜੀ ਕੱਲ। ਇਹ ਬਹੁਤ ਮਹਿੰਗੇ ਮਹਿੰਗੇ ਪੁਆਇੰਟ ਨੇ, ਮਤਲਬ ਇਹ ਆਮ ਗੱਲ ਨਹੀਂ ਹੈਗੀ। ਆਪਾਂ ਜੋ ਚੀਜ਼ ਸਿੱਖਣ ਆਇਆ ਨਾ ਉਹ ਲੈਵਲ ਤੇ ਇਹ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਜਦੋਂ ਕੱਲ ਸਰ ਨੇ ਦੱਸਿਆ ਸੀ ਵੀ ਮਤਲਬ ਜੇ ਰੈੱਡ ਬਣੇ ਤਾਂ ਡਾਊਨ ਖੁੱਲੂਗੀ, ਤਾਂ ਇੱਥੋਂ ਹੀ ਪਤਾ ਨਹੀਂ ਅੱਜ ਕਿੰਨੇ ਕੁ ਲੋਕਾਂ ਨੇ ਲੱਖਾਂ ਰੁਪਏ ਕਮਾਇਆ। ਇਹ ਛੋਟੀ ਗੱਲ ਨਹੀਂ ਹੈਗੀ। ਜੇ ਆਪਾਂ ਹੁੰਦੇ ਆਪਾਂ ਕਹਿੰਦੇ ਵੀ ਪ੍ਰੋਫਿਟ ਹਜ਼ਾਰ ਪੰਦਰਾਂ ਸੌ ਦਾ ਹੋਵੇ, ਜੇ ਆਪਾਂ ਵੀ ਇੱਕ ਲੋਟ ਨਾਲ ਕੰਮ ਕਰਦੇ ਤਾਂ ਤਿੰਨ ਚਾਰ ਹਜ਼ਾਰ ਰੁਪਇਆ, ਪੰਜ ਹਜ਼ਾਰ ਰੁਪਇਆ ਆਪਾਂ ਨੂੰ ਮਿਲਣਾ ਸੀ। ਇਹ ਮੌਕੇ ਬਾਅਦ ਕਦੇ ਕਦੇ ਮਿਲਦੇ ਨੇ, ਬਟ ਜ਼ਰੂਰੀ ਨਹੀਂ ਹੈਗੀ ਰੋਜ਼ ਹੀ ਡਾਊਨ ਖੁੱਲੂਗੀ, ਰੋਜ਼ ਹੀ ਮਾਰੂਬੋਜੂ ਬਣੂ, ਇਹ ਕਦੇ ਕਦੇ ਬਣੂਗੀ, ਠੀਕ ਹੈ ਜੀ। ਜੇ ਪਿਛਲੇ ਚਾਰਟ ਨੂੰ ਮਹੀਨੇ ਦਾ ਦੇਖਾਂਗੇ, ਇੱਕ ਦੋ ਵਾਰੀ ਮਹੀਨੇ ਦੇ ਵਿੱਚੋਂ ਆਪਾਂ ਨੂੰ ਮਾਰਕੀਟ ਨੇ ਮੌਕਾ ਦਿੱਤਾ ਹੋਊਗਾ, ਠੀਕ ਹੈ ਜੀ। ਇਹੋ ਜਿਹੇ ਮੌਕੇ ਗਵਾਉਣੇ ਨਹੀਂ ਚਾਹੀਦੇ। ਚਲੋ ਜੀ, ਅੱਜ ਆਪਾਂ ਸਟਾਰਟ ਕਰਦੇ ਹਾਂ ਮਾਰੂਬੋਜੂ ਦਾ। ਫਿਰ ਦੱਸੀਏ ਜੀ,
ਉਹਨੂੰ ਪੁੱਛ ਲਓ ਵੀ ਸਮਝ ਲੱਗੀ ਹੈ।
ਸਮਝ ਲੱਗ ਗਈ? ਇਹ ਮਾਰੂਬੋਜੂ ਜਿਹਦੀ ਵਿਗ ਨਾ ਹੋਵੇ, ਮਾੜੀ ਮੋਟੀ ਮਾਮੂਲੀ ਵੈਸੇ ਬਣ ਜੇ ਕੋਈ ਪ੍ਰੋਬਲਮ ਨਹੀਂ, ਮਾੜੀ ਮੋਟੀ ਮਾਮੂਲੀ। ਅਗਰ ਵੱਡੀ ਵਿਗ ਬਣਦੀ ਹੈ ਤਾਂ ਉਹ ਮਾਰੂਬੋਜੂ ਹੈ ਨਹੀਂ, ਉਹ ਕੁਛ ਹੋਰ ਹੈ, ਫਿਰ ਉਹਨੂੰ ਆਪਾਂ ਦੇਖਣਾ ਨਹੀਂ। ਇਹਦਾ ਕਲਰ ਗ੍ਰੀਨ ਵੀ ਹੋ ਸਕਦਾ, ਰੈੱਡ ਵੀ ਹੋ ਸਕਦਾ, ਦੋਨੇ ਹੋ ਸਕਦੇ ਨੇ। ਗ੍ਰੀਨ ਕੈਂਡਲ ਕਦੋਂ, ਇਹ ਇਹ ਕੈਂਡਲ ਜਿਹੜੀ ਮਾਰੂਬੋਜੂ ਕੈਂਡਲ ਹੈ, ਇਹ ਕੀ ਦਰਸਾਉਂਦੀ ਹੈ? ਕੰਟੀਨਿਊਟੀ ਨੂੰ ਦਰਸਾਉਂਦੀ ਹੈ, ਲਗਾਤਾਰਤਾ ਨੂੰ, ਵੀ ਮਾਰਕੀਟ ਜੇ ਅਪ ਟ੍ਰੈਂਡ 'ਚ ਚੱਲ ਰਹੀ ਹੈ ਤਾਂ ਮਾਰਕੀਟ ਹੋਰ ਵੀ ਅਪ ਜਾਊਗੀ। ਅਗਰ ਇਹ ਡਾਊਨ ਟ੍ਰੈਂਡ 'ਚ ਚੱਲ ਰਹੀ ਹੈ ਤਾਂ ਮਾਰਕੀਟ ਹੋਰ ਡਾਊਨ ਟ੍ਰੈਂਡ 'ਚ ਜਾ ਸਕਦੀ ਹੈ ਤੇ ਆਪਾਂ ਮਾਰਕੀਟ ਦੇ ਵਿੱਚ ਰੁਕ ਸਕਦੇ ਹਾਂ। ਬਟ ਜੇ ਅਪ ਟ੍ਰੈਂਡ ਦੇ ਵਿੱਚ ਮਾਰਕੀਟ ਜਾ ਰਹੀ ਹੈ, ਇਹ ਕੈਂਡਲ ਨੇ ਬਣਨਾ ਸੀ ਗ੍ਰੀਨ, ਪਰ ਇਹ ਰੈੱਡ ਬਣ ਗਈ। ਇਹ ਕੈਂਡਲ ਨੇ ਬਣਨਾ ਸੀ ਗ੍ਰੀਨ, ਜਦੋਂ ਅਪ ਟ੍ਰੈਂਡ 'ਚ ਜਾ ਰਹੀ ਹੈ ਨਾ, ਇਹ ਆਪਾਂ ਨੂੰ ਕੰਟੀਨਿਊਟੀ ਦੱਸ ਰਹੀ ਹੈ ਵੀ ਹੋਰ ਉੱਪਰ ਜਾਊਗੀ, ਪਰ ਇਹ ਗ੍ਰੀਨ ਦੀ ਥਾਂ ਤੇ ਰੈੱਡ ਬਣ ਗਈ, ਤਾਂ ਉੱਥੋਂ ਆਪਾਂ ਨੂੰ ਫਿਰ ਇੱਕ ਸਿਗਨਲ ਮਿਲ ਗਿਆ ਵੀ ਹੁਣ ਮਾਰਕੀਟ ਕ੍ਰੈਸ਼ ਹੋ ਸਕਦੀ ਹੈ, ਆਪਾਂ ਹਜੇ ਮਾਰਕੀਟ ਚੋਂ ਜਾਂ ਨਿਕਲ ਜਾਓ, ਕਿਉਂਕਿ ਆਪਣੇ ਅਪ ਦੀ ਐਂਟਰੀ ਬਣਾਈ ਹੋਊਗੀ, ਕਿਉਂਕਿ ਮਾਰਕੀਟ ਤਾਂ ਉੱਪਰ ਜਾ ਰਹੀ ਹੈ ਨਾ, ਆਪਾਂ ਮਤਲਬ ਕਾਲ ਬਾਏ ਦੀ ਐਂਟਰੀ ਬਣਾਈ ਹੋਊਗੀ, ਬਟ ਇਹ ਮਾਰੂਬੋਜੂ ਕੈਂਡਲ ਬਣ ਗਈ ਰੈੱਡ, ਤਾਂ ਆਪਾਂ ਉੱਥੋਂ ਨਿਕਲ ਸਕਦੇ ਹਾਂ। ਜੇ ਇਹ ਮਾਰੂਬੋਜੂ ਕੈਂਡਲ ਬਣ ਗਈ ਗ੍ਰੀਨ, ਤਾਂ ਆਪਾਂ ਮਾਰਕੀਟ ਦੇ ਵਿੱਚ ਰੁਕ ਸਕਦੇ ਹਾਂ, ਕਿਉਂਕਿ ਗ੍ਰੀਨ ਕੈਂਡਲ ਕਹਿ ਰਹੀ ਹੈ ਵੀ ਹੋਰ ਅੱਗੇ ਜਾ ਸਕਦੀ ਹੈ, ਉੱਪਰ ਜਾ ਸਕਦੀ ਹੈ, ਪਰ ਰੈੱਡ ਕੈਂਡਲ ਕਹਿ ਰਹੀ ਹੈ ਵੀ ਨਹੀਂ, ਹੁਣ ਚੇਂਜ ਹੋ ਸਕਦਾ ਕੁਛ ਨਾ ਕੁਛ, ਤਾਂ ਆਪਾਂ ਨਿਕਲ ਸਕਦੇ ਹਾਂ ਮਾਰਕੀਟ ਦੇ ਵਿੱਚੋਂ, ਠੀਕ ਹੈ ਜੀ। ਕਲੀਅਰ ਹੈ ਜੀ?
ਜੇ ਮਤਲਬ ਫਿਰ ਵੀ ਨਾ ਪਤਾ ਲੱਗਿਆ ਤਾਂ ਬਾਅਦ ਚੋਂ ਆਪਾਂ ਇੱਥੇ ਹੀ ਹਾਂ, ਤੁਸੀਂ ਸਾਨੂੰ ਪੁੱਛ ਲਿਓ। ਆਪਾਂ ਅਗਲਾ ਜਿਹੜਾ ਟੌਪਿਕ ਆ ਉਹ ਸਟਾਰਟ ਕਰ ਲਈਏ।
ਸਿੰਗਲ ਵਾਲੀਆਂ ਕੈਂਡਲਾਂ ਸਾਰਿਆਂ ਨੂੰ ਕਲੀਅਰ ਨੇ?
ਹਾਂ ਸੀ, ਕਲੀਅਰ ਹੈ ਜੀ ਸਾਰਿਆਂ ਨੂੰ? ਪਿੱਛੇ ਸਾਰਿਆਂ ਨੂੰ ਜੋ ਵੀ ਸਿੰਗਲ ਆਪਾਂ ਕਰਿਆ ਅੱਜ, ਕਿਉਂਕਿ ਆਪਣਾ ਡਬਲ ਕੈਂਡਲ ਸਟਿਕ ਪੈਟਰਨ ਚੱਲੂਗਾ। Double candle stick pattern, double ਤੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਇਹਦੇ ਵਿੱਚ ਦੋ ਕੈਂਡਲਾਂ ਹੋਣਗੀਆਂ, ਠੀਕ ਹੈ ਜੀ। ਇੱਕ ਮੈਂ ਉਸ ਦਿਨ ਪੁਆਇੰਟ ਦੱਸਿਆ ਸੀ ਤੁਹਾਨੂੰ, ਕੋਈ ਵੀ ਕੈਂਡਲ ਚਾਹੇ ਸਿੰਗਲ ਵਾਲੀ, ਚਾਹੇ ਡਬਲ ਵਾਲੀ, ਚਾਹੇ ਟ੍ਰਿਪਲ ਵਾਲੀ, ਜੋ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਜਾਂ ਕਰਵਾ ਰਹੇ ਹਾਂ, ਜੇ ਉਹ ਨੀਚੇ ਬਣੇਗੀ ਤਾਂ ਇੱਥੋਂ ਅੰਦਾਜ਼ਾ ਲਾ ਲਾਂਗੇ ਆਪਾਂ ਕਿ ਮਾਰਕੀਟ ਉੱਪਰ ਜਾਊਗੀ। ਜੇ ਟੌਪ ਤੇ ਬਣੂਗੀ ਤਾਂ ਮਾਰਕੀਟ ਆਪਾਂ ਅੰਦਾਜ਼ਾ ਲਾ ਲਾਂਗੇ ਕਿ ਮਾਰਕੀਟ ਕ੍ਰੈਸ਼ ਹੋਊਗੀ, ਨੀਚੇ ਬਣੂਗੀ। ਤਾਂ ਉਸ ਤੋਂ ਬਾਅਦ ਨਾ ਇੱਥੇ ਦੋ ਵਰਡ ਆਪਾਂ ਸਿੱਖਾਂਗੇ, ਬੁਲਿਸ਼ ਤੇ ਬੀਅਰਿਸ਼। ਆ ਦੋ ਵਰਡ ਆਪਾਂ ਸਿੱਖਾਂਗੇ ਸਭ ਤੋਂ, ਕਿਉਂਕਿ ਇਹ ਚੀਜ਼ ਟੌਪਿਕ ਦੇ ਵਿੱਚ ਆਪਣਾ ਇਹ ਚੀਜ਼ ਬਹੁਤ ਅਹਿਮੀਅਤ ਰੱਖਦੀ ਹੈ, ਬੁਲਿਸ਼ ਤੇ ਬੀਅਰਿਸ਼। ਤੁਹਾਨੂੰ ਦਿਸ ਰਿਹਾ ਇੱਧਰ ਹੀ? ਤੁਹਾਨੂੰ ਦਿਸ ਰਿਹਾ? ਠੀਕ ਹੈ। ਬੁਲਿਸ਼ ਦਾ ਮਤਲਬ ਕੀ ਹੈ? ਤੇਜ਼ੀ। ਬੁਲਿਸ਼ ਦਾ ਮਤਲਬ ਕੀ ਹੈ? ਤੇਜ਼ੀ
ਇਹ ਵੀ ਕਹਿ ਸਕਦੇ ਹਾਂ ਜੀ, ਆਈ ਵੀ ਕਹਿ ਸਕਦੇ ਹਾਂ ਜੀ, ਤੇ ਹਾਈ ਵੀ ਕਹਿ ਸਕਦੇ ਹਾਂ ਜੀ।
ਹੈ ਜੀ। ਹਾਂ, ਤੇਜ਼ੀ ਮਤਲਬ ਵੀ ਬੁਲਿਸ਼ ਦਾ ਮਤਲਬ ਹੈ ਮਾਰਕੀਟ ਦੇ ਵਿੱਚ ਮੰਦੀ ਦਾ ਸਮਾਂ ਸਮਾਪਤ ਹੋ ਚੁੱਕਿਆ ਹੈ, ਹੁਣ ਮਾਰਕੀਟ ਦੇ ਵਿੱਚ ਤੇਜ਼ੀ ਆਊਗੀ, ਜਦੋਂ ਬੁਲਿਸ਼ ਟ੍ਰੈਂਡ ਹੋਇਆ। ਜਦੋਂ ਬੀਅਰਿਸ਼ ਟ੍ਰੈਂਡ ਹੋਇਆ ਉਦੋਂ ਮੰਦੀ ਦਾ, ਠੀਕ ਹੈ ਜੀ। ਉਦੋਂ ਆਪਾਂ ਕਹਿ ਸਕਦੇ ਹਾਂ ਵੀ ਤੇਜ਼ੀ ਦਾ ਸਮਾਂ ਜਿਹੜਾ ਦੌਰ ਹੈ ਉਹ ਖਤਮ ਹੋ ਚੁੱਕਿਆ ਮਾਰਕੀਟ ਦੇ ਵਿੱਚੋਂ, ਹੁਣ ਮਤਲਬ ਮੰਦੀ ਆਊਗੀ, ਮਾਰਕੀਟ ਡਾਊਨ ਆਊਗੀ। ਬੁਲਿਸ਼ ਤੇ ਬੀਅਰਿਸ਼ ਦੋ ਚੀਜ਼ਾਂ ਨੇ, ਠੀਕ ਹੈ ਜੀ। ਸਮਝ ਲੱਗ ਗਿਆ ਜੀ ਦੋ ਹੀ ਚੀਜ਼ਾਂ ਬਾਰੇ, ਬੁਲਿਸ਼ ਤੇ ਬੀਅਰਿਸ਼। ਬੁਲਿਸ਼ ਦਾ ਮਤਲਬ ਹੈ ਵੀ ਮਾਰਕੀਟ ਉੱਪਰ ਜਾਊਗੀ, ਤੇਜ਼ੀ ਆਊਗੀ ਮਾਰਕੀਟ ਦੇ ਵਿੱਚ, ਮੰਦੀ ਖਤਮ ਹੋਊਗੀ। ਬੀਅਰਿਸ਼ ਦਾ ਮਤਲਬ ਹੈ ਤੇਜ਼ੀ ਖਤਮ ਹੋਊਗੀ, ਮੰਦੀ ਆਊਗੀ। ਕਲੀਅਰ ਹੈ ਜੀ ਦੋ ਹੀ ਚੀਜ਼ਾਂ? ਹੁਣ ਜਿਹੜੀ ਆਪਾਂ ਅੱਜ ਕੈਂਡਲ ਕਰਾਂਗੇ ਉਹਦਾ ਨਾਮ ਹੈਗਾ bullish engulfing candle. Bullish engulfing, ਚਾਹੇ ਪੰਜਾਬੀ ਚ ਲਿਖੋ ਚਾਹੇ ਇੰਗਲਿਸ਼ ਇੰਗਲਿਸ਼ ਚ ਲਿਖੋ, ਕੋਈ ਪ੍ਰੋਬਲਮ ਨਹੀਂ। ਬੁਲਿਸ਼ ਇਹਦਾ ਨਾਮ ਹੈ ਜੋ ਆਪਾਂ ਹੁਣ ਕੈਂਡਲ ਕਰਾਂਗੇ, ਬੁਲਿਸ਼ ਐਨਗਲਫਿੰਗ ਕੈਂਡਲ, ਠੀਕ ਹੈ ਜੀ।
ਠੀਕ ਹੈ ਜੀ।
ਉਹ ਤਿੰਨੇ ਗੱਲਾਂ ਕਲੀਅਰ ਨੇ ਸਾਰਿਆਂ ਨੂੰ। ਪਹਿਲਾਂ ਆਪਾਂ ਆਕਾਰ ਦੇ